ਤੁਹਾਡੇ ਭਰਾ ਨੇ ਵੀ ਤੁਹਾਡੀ ਫੈਂਟੀ ਬਹੁਤ ਚਾੜ੍ਹੀ ਹੈ।
ਸਾਰੇ ਬਾਜ਼ਾਰ ਭਰਾ ਨੇ, ਮੈਂ ਵੀ ਉਦੋਂ ਦਾੜ੍ਹੀ ਵਾਲਾ ਸੀ ਭਾਜੀ, ਚਪੇੜ ਮਾਰੀ ਮੇਰੇ ਟਿਕਾ ਕੇ ਕਿਤੇ, ਮੈਨੂੰ ਭੰਬੂ ਤਾਰੇ ਹੀ ਨਜ਼ਰ ਆਏ ਭਾਜੀ। ਘਰ ਚੱਲ ਕਹਿੰਦਾ, ਅਜੇ ਘਰ ਆ ਕੇ ਫੇਰ ਕੁੱਟਣਾ ਸੀ ਉਹਨੇ ਮੈਨੂੰ।
ਮੈਂ ਤੁਹਾਡੀ ਇੱਕ ਹੁਣੇ ਕੋਈ ਕਲਿੱਪ ਵਾਇਰਲ ਹੋ ਰਹੀ ਸੀ, ਮੈਂ ਸੁਣ ਰਿਹਾ ਸੀ, ਤੁਹਾਡੇ ਭਰਾ ਨੇ ਵੀ ਤੁਹਾਡੀ ਫੈਂਟੀ ਬਹੁਤ ਚਾੜ੍ਹੀ ਹੈ। ਅੱਜ ਦੇ ਜ਼ਮਾਨੇ 'ਚ ਭਾਜੀ ਮੈਨੂੰ ਲੱਗਦਾ ਕਿ ਪਿਓ ਦੇ ਕੋਲ ਅਧਿਕਾਰ ਨਹੀਂ ਰਹਿ ਗਿਆ ਕੁੱਟਣ ਦਾ।
ਨਹੀਂ ਭਾਜੀ, ਇੱਥੇ ਆਪਾਂ ਜਲੰਧਰ ਬੈਠੇ ਹਾਂ, ਆਡੀਅੰਸ ਨੂੰ ਨਹੀਂ ਪਤਾ ਕਿ ਅਸੀਂ ਜਲੰਧਰ ਹੀ ਬੈਠੇ ਹਾਂ ਇਸ ਵੇਲੇ, ਤੇ ਇੱਥੋਂ ਮੈਨੂੰ ਲੱਗਦਾ ਦੋ ਕਿਲੋਮੀਟਰ ਦੂਰ ਹੋਣਾ ਨਕੋਦਰ ਚੌਂਕ।
ਹੂੰ।
ਮੈਂ ਦੂਰਦਰਸ਼ਨ ਆਉਣਾ ਹੁੰਦਾ ਸੀ ਭਾਜੀ, ਤੇ ਸਾਧਨ ਹੁੰਦਾ ਨਹੀਂ ਸੀ ਘਰ 'ਚ। ਇੱਕ ਸਾਡੇ ਕੋਲ ਨਾ ਮੋਪੇਡ ਸੀ, ਜਿਹੜੀ ਸਭ ਤੋਂ ਪਹਿਲਾ ਵਾਹਨ ਮੋਪੇਡ ਲਈ ਸੀ, ਹੀਰੋ ਮਜੈਸਟਿਕ ਸੈਕਿੰਡ ਹੈਂਡ।
ਹੂੰ।
ਉਹਦਾ ਵੀ ਜਦੋਂ ਤੇਲ ਮੁੱਕ ਜਾਂਦਾ ਜਾਂ ਖਰਾਬ ਹੋ, ਉਹ ਪੈਡਲਾਂ ਤੇ ਵੀ ਚੱਲ ਪੈਂਦੀ ਹੁੰਦੀ ਸੀ।
ਹਾਂਜੀ ਹਾਂਜੀ, ਪੈਂਥਰ।
ਪੈਂਥਰ ਹੀ ਸੀ ਸਾਡੇ ਕੋਲ।
ਪੈਂਥਰ, ਉਹਦਾ ਕਲੱਚ ਜਿਹਾ ਨੱਪ ਕੇ ਸਟਾਰਟ ਕਰ
ਆਹੋ ਆਹੋ, ਫਿਰ ਉਹ ਵੀ ਨਹੀਂ ਸੀ ਹੁੰਦੀ, ਭਜਾ ਕੇ ਵੀ ਕਰਨੀ ਪੈਂਦੀ ਹੁੰਦੀ ਸਟਾਰਟ।
ਭਜਾ ਕੇ ਕਰਨੀ ਪੈਂਦੀ।
ਤੇ ਉਹ ਇੱਕੋ ਹੀ ਮੋਪੜ ਹੁੰਦੀ ਸੀ, ਸਾਈਕਲ ਸੁਕਲ ਵੀ ਸਾਡਾ ਹੈ ਨਹੀਂ ਸੀ ਘਰ। ਇੱਕ ਹੁੰਦਾ ਸੀ ਉਹ ਡੈਡੀ ਲੈ ਜਾਂਦੇ ਹੁੰਦੇ ਸੀ, ਮੇਰੇ ਵਾਲਾ ਚੁੱਕਿਆ ਗਿਆ ਸਾਹਮਣੇ ਕੰਪਨੀ ਬਾਗ ਚੋਂ, ਤੇ ਮਤਲਬ ਮੈਂ ਤਾਂ ਉੱਜੜ ਗਿਆ ਸੀ ਜਦੋਂ ਮੇਰਾ ਸਾਈਕਲ ਚੁੱਕਿਆ ਗਿਆ।
ਅੱਛਾ।
ਤੇ ਉਹ ਮਜ਼ੇ ਦੀ ਗੱਲ ਇਹ ਹੈ ਕਿ ਮੈਂ ਨਾ ਫਿਰ ਵਰਕਸ਼ਾਪ 'ਚ, ਉਦੋਂ ਬੱਸਾਂ ਅੰਦਰੋਂ ਆਉਂਦੀਆਂ ਹੁੰਦੀਆਂ ਸੀ ਰੋਡਵੇਜ ਦੀਆਂ, ਹੁਣ ਤਾਂ ਬਾਹਰੋਂ ਬਾਈਪਾਸ ਤੋਂ ਆਉਂਦੀਆਂ ਨਾ।
ਹਾਂ ਹਾਂ
ਉਦੋਂ ਵਰਕਸ਼ਾਪ ਚੌਂਕ, ਕਪੂਰਥਲਾ ਚੌਂਕ, ਨਕੋਦਰ ਚੌਂਕ, ਬੀ ਐਮ ਸੀ ਚੌਂਕ, ਇੱਦਾਂ ਅੱਡੇ ਨੂੰ ਜਾਂਦੀਆਂ ਸੀ ਬੱਸਾਂ।
ਜੀ।
ਤੇ ਮੈਂ ਫਿਰ ਵਰਕਸ਼ਾਪ ਚੌਂਕ ਤੋਂ ਬੱਸ ਦੇ ਪਿੱਛੇ ਲਟਕ ਜਾਣਾ, ਤੇ ਦੂਰਦਰਸ਼ਨ ਦੇ ਅੱਗੇ ਆ ਕੇ ਨਾ ਇੱਕ ਬੜਾ ਉਹ ਬਣਿਆ ਹੁੰਦਾ ਸੀ ਸਪੀਡ ਬ੍ਰੇਕਰ।
ਹਾਂ ਹਾਂ, ਉਹਤੇ ਹੌਲੀ ਹੌਲੀ ਪੈਰ ਥੱਲੇ ਲਾ ਕੇ।
ਬਸ ਉੱਥੇ ਜਿੱਦਾਂ ਹੀ ਸਪੀਡ ਬ੍ਰੇਕਰ ਤੇ ਬੱਸ ਹੌਲੀ ਹੋਣੀ, ਮੈਂ ਛਾਲ ਮਾਰ ਦੇਣੀ ਤੇ ਦੂਰਦਰਸ਼ਨ ਵੜ ਜਾਣਾ।
ਹੂੰ।
ਵਾਪਸੀ ਤੇ ਫਿਰ ਕੋਈ ਟਰਾਲੀ ਟਰੂਲੀ 'ਚੋਂ ਲਿਫਟ ਲੈ ਲੈਣੀ, ਕੁਛ ਇੱਦਾਂ ਹੋ ਜਾਣਾ।
ਠੀਕ ਹੈ।
ਤੇ ਇੱਕ ਦਿਨ ਉਹ ਬੱਸ ਵਾਲਾ ਮੇਰੇ ਤੋਂ ਵੀ ਕਾਹਲਾ ਸੀ, ਉਹਨੇ ਬ੍ਰੇਕਰ ਵੀ ਐਂ ਟਪਾ ਕੇ ਮਾਰਿਆ, ਉਹਨੇ ਰੋਕੀ ਨਹੀਂ ਬੱਸ ਉੱਥੇ।
ਅੱਛਾ।
ਸਵਾਰੀਆਂ ਅੰਦਰ ਜ਼ਰੂਰ ਐਂ ਕੀਤੀਆਂ ਹੋਣਗੀਆਂ, ਪਰ ਉਹਨੇ ਨਹੀਂ ਰੋਕਿਆ।
ਹਾਂ।
ਤੇ ਮੇਰੀ ਜਾਨ ਨਿਕਲ ਗਈ। ਮੈਂ ਤਾਂ ਦੂਰਦਰਸ਼ਨ ਜਾਣਾ ਸੀ, ਮੈਨੂੰ ਨਕੋਦਰ ਨਾ ਲੈ ਜੇ। ਉਹਨੇ ਐਂ ਮੋੜਨਾ ਸੀ ਨਕੋਦਰ ਵੱਲ ਨੂੰ।
ਫੇਰ?
ਬਈ ਉਹਨੇ ਜਦੋਂ ਨਕੋਦਰ ਚੌਂਕ ਚੋਂ ਬੱਸ ਮੋੜੀ ਨਾ, ਬੱਸ ਥੋੜ੍ਹੀ ਜਿਹੀ ਹੌਲੀ ਹੋਈ।
ਹਾਂ।
ਮੋੜਨ ਲੱਗਿਆਂ ਤੇ ਹੌਲੀ ਕਰਨੀ ਪੈਣੀ ਸੀ, ਅੱਗੇ ਰੇਹੜੀਆਂ ਰੂੜੀਆਂ ਬਹੁਤ ਕੁਝ। ਉੱਥੇ ਮੈਂ ਮਾਰਤੀ ਛਾਲ, ਫਿਰ ਵੀ ਸਪੀਡ ਘੱਟ ਨਹੀਂ ਸੀ ਉਹਦੀ, ਪਰ ਮੈਨੂੰ ਪਤਾ ਸੀ ਵੀ ਛਾਲ ਮੈਂ ਥੋੜ੍ਹਾ ਨਾਲ ਬੰਦੇ ਨੂੰ ਭੱਜਣਾ ਵੀ ਪੈਂਦਾ ਛਾਲ ਮਾਰ ਕੇ, ਵੀ ਮੈਂ ਡਿੱਗਦਾ ਡਿੱਗਦਾ ਹੀ ਬਚਿਆ ਇਨਫੈਕਟ।
ਜੀ। ਅੱਛਾ।
ਉੱਧਰੋਂ ਮੇਰੀ ਮਾੜੀ ਕਿਸਮਤ, ਪਿੱਛੇ ਭਰਾ ਆਉਂਦਾ ਪਿਆ ਸੀ, ਉਹਨੇ ਅੱਗੇ ਜਾਣਾ ਸੀ ਆਪਣੀ ਫੈਕਟਰੀ ਜਿੱਥੇ ਕੰਮ ਕਰਦਾ ਸੀ।
ਭਾਈ ਸਾਹਿਬ ਆ ਗਏ। ਹਾਂ।
ਮੈਨੂੰ ਸਿਰਫ ਆਵਾਜ਼ ਹੀ ਪਈ, ਮੈਨੂੰ ਆਵਾਜ਼ ਹੀ ਉੱਚੀ ਸੀ, ਗੁਰਪ੍ਰੀਤ! ਮੈਂ ਦੇਖਿਆ ਭਾਜੀ ਦੀ ਆਵਾਜ਼ ਕਿੱਥੋਂ ਆਈ, ਇਹ ਤਾਂ ਸਾਈਡ 'ਤੇ ਮੋਪੜ ਲਾ ਕੇ ਖੜਾ। ਮੈਂ ਚਲਾ ਗਿਆ, ਮੈਂ ਕਿਹਾ ਇਸ ਤੋਂ ਪਹਿਲਾਂ ਕਿ ਮੈਂ ਕੁਛ ਦੱਸਾਂ, ਮੈਨੂੰ ਭੰਬੂ ਤਾਰੇ ਹੀ ਨਜ਼ਰ ਆਏ ਭਾਜੀ। ਸਾਰੇ ਬਾਜ਼ਾਰ ਭਰਾ ਨੇ, ਮੈਂ ਵੀ ਉਦੋਂ ਦਾੜ੍ਹੀ ਵਾਲਾ ਸੀ ਭਾਜੀ, ਚਪੇੜ ਮਾਰੀ ਮੇਰੇ ਟਿਕਾ ਕੇ ਕਿਤੇ।
ਅੱਛਾ।
ਇਹ ਕੀ ਹਰਕਤ ਸੀ ਕਹਿੰਦਾ, ਜੇ ਡਿੱਗ ਪੈਂਦਾ।
ਹਾਂ।
ਮੈਂ ਕਿਹਾ ਨਹੀਂ ਭਾਜੀ, ਮੈਨੂੰ ਪਤਾ ਹੀ ਸੀ ਛਲਾਂਗ ਕਿੱਦਾਂ। ਕਹਿੰਦਾ ਮੈਂ ਘਰ ਚੱਲ, ਕਹਿੰਦਾ ਅਜੇ ਘਰ ਆ ਕੇ ਫੇਰ ਕੁੱਟਣਾ ਸੀ ਉਹਨੇ ਮੈਨੂੰ।
ਤੇ ਅੱਜ ਕੱਲ੍ਹ?
ਤੇ ਭਾਜੀ ਦੂਜੀ ਗੱਲ ਦੇਖੋ, ਤੁਸੀਂ ਭਰਾਵਾਂ ਦੀ ਗੱਲ ਕਰਦੇ, ਛੋਟੇ ਭਰਾ ਦੀ ਨਾ ਟ੍ਰੇਨਿੰਗ ਚੱਲਦੀ ਵੀ, ਉਹਦੀ ਜੋਬ ਲੱਗ ਗਈ, ਉਹ ਟ੍ਰੇਨਿੰਗ 'ਤੇ ਸੀ ਲਖਨਊ।
ਤੇ ਉਹਦੇ ਵਾਸਤੇ ਰਿਸ਼ਤਾ ਵੇਖਣਾ ਸੀ।
ਹੂੰ।
ਤੇ ਅਸੀਂ ਭਾਈ ਕਹਿੰਦੇ ਜੀ ਕੁੜੀ ਦੇਖ ਲਓ, ਅਸੀਂ ਤਾਂ ਬੜੇ ਅਸੀਂ ਡਰਦੇ ਹਾਂ ਵੀ ਨਹੀਂ ਕੁੜੀ ਨਹੀਂ ਵੇਖਣ ਜਾਣਾ। ਕਿਉਂ? ਵੀ ਤੁਹਾਨੂੰ ਕੋਈ ਕੁੜੀ ਦੇਖਣ ਜਾਓ, ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ, ਤੁਸੀਂ ਇਹਦਾ ਮਤਲਬ ਰਿਜੈਕਟ ਕਰਕੇ ਆ ਰਹੇ ਹੋ ਨਾ ਕੁੜੀ ਨੂੰ, ਵੀ ਸਾਨੂੰ ਰਿਸ਼ਤਾ ਮਨਜ਼ੂਰ ਨਹੀਂ।
ਬਿਲਕੁਲ।
ਅੱਜ ਕੱਲ੍ਹ ਇਹ ਕਾਮਨ ਗੱਲਾਂ ਹੋ ਗਈਆਂ ਵੈਸੇ, ਪਰ ਉਦੋਂ ਸਾਨੂੰ ਬੜਾ ਡਰ ਲੱਗਦਾ ਯਾਰ ਕਿੱਦਾਂ ਕਿਸੇ ਦੀ ਬੱਚੀ ਨੂੰ ਨਿੰਦ ਕੇ ਆ ਜਾਈਏ, ਵੀ ਕਿਸੇ ਗੱਲ ਤੋਂ ਵੀ ਅਗਲੀ ਨੂੰ ਹਰਟ ਕਰਕੇ ਆ ਜਾਈਏ ਵੀ ਨਹੀਂ ਇਹ ਰਿਸ਼ਤਾ ਨਹੀਂ ਹੋ ਸਕਦਾ, ਭਾਵੇਂ ਰੀਜ਼ਨ ਉਹਦਾ ਕੋਈ ਵੀ ਹੋਵੇ।
ਹੋ ਗਈਆਂ। ਹੂੰ। ਹੂੰ। ਬਿਲਕੁਲ ਠੀਕ। ਹੂੰ।
ਤੇ ਮੈਂ ਮੇਰੀ ਮਾਮੀ ਰਿਸ਼ਤਾ ਕਰਾਉਂਦੀ ਸੀ ਛੋਟੇ ਦਾ, ਉਹ ਟ੍ਰੇਨਿੰਗ 'ਤੇ ਅਸੀਂ ਕਹੀ ਵੀ ਟ੍ਰੇਨਿੰਗ ਮੁੱਕ ਲੈਣ ਦਿਓ, ਆ ਲੈਣ ਦਿਓ, ਫਿਰ ਅਸੀਂ ਕਰ ਆਵਾਂਗੇ, ਦੇਖ ਆਵਾਂਗੇ। ਕਹਿੰਦੀ ਨਹੀਂ, ਉਹ ਕਾਹਲੇ ਪਏ ਨੇ, ਕਹਿੰਦੇ ਅਸੀਂ ਅਸੀਂ ਕਿਹਾ ਮੁੰਡਾ ਹੀ ਦੇਖ ਲੈਣ, ਕਹਿੰਦੇ ਅਸੀਂ ਦੇਖਣਾ ਹੀ ਨਹੀਂ, ਮੁੰਡਾ ਹੀ ਦੇਖਿਆ ਹੋਇਆ, ਮੁੰਡਾ ਠੀਕ ਹੈ ਸਰਕਾਰੀ ਨੌਕਰੀ 'ਚ, ਅਸੀਂ ਵਿਆਹ ਕਰਨਾ, ਤੁਸੀਂ ਕੁੜੀ ਦੇਖ ਲਓ ਜੇ ਤੁਹਾਨੂੰ ਪਸੰਦ ਹੈ ਤਾਂ।
ਹੂੰ।
ਮੈਂ ਘਰ ਕਹਿ ਕੇ ਗਿਆ, ਮੈਂ ਕਿਹਾ ਮੈਂ ਜੇ ਚੱਲਿਆ ਨਾ, ਤੇ ਮੈਂ ਕਿਹਾ ਉੱਥੇ ਇਹ ਨਹੀਂ ਜੀ ਹੋਣਾ, ਆਹ ਨੁਕਸ ਹੈ, ਉਹ ਨੁਕਸ ਹੈ।
ਕਰਕੇ ਆਉਣਾ।
ਮੈਂ ਕਿਹਾ ਮਤਲਬ ਜੇ ਬਿਲਕੁਲ ਹੀ ਰੀਜ਼ਨੇਬਲ ਨਾ ਹੋਵੇ ਤਾਂ ਹੱਥ ਜੋੜਾਂਗੇ।
ਹੂੰ।
ਉਹ ਗਏ ਦੇਖਣਾ ਕਿੱਥੇ, ਮੈਂ ਕਿਹਾ ਹੋਟਲ ਕਿਸੇ 'ਚ ਨਹੀਂ, ਗੁਰਦੁਆਰਾ ਉੱਥੇ ਸ਼ਹੀਦਾਂ ਦੇ ਅੰਮ੍ਰਿਤਸਰ, ਉੱਥੇ ਟਾਈਮ ਰੱਖ ਲਿਆ ਜੀ। ਗੁਰਦੁਆਰੇ ਦੇ ਪਿੱਛੇ ਆ ਕੇ ਸੰਗਤ ਜਿੱਦਾਂ ਬਾਹਰ ਬਹਿ ਜਾਂਦੀ ਹੈ, ਉੱਥੇ ਬਹਿ ਗਏ, ਉੱਥੇ ਹੀ ਦੇਖ ਦਿਖਾਈਆ ਹੋਇਆ। ਤੇ ਮੈਂ ਘਰਦਿਆਂ ਨੂੰ ਪੁੱਛਿਆ ਕੁੜੀ ਦਾ ਕੱਦ ਕੁੱਦ ਠੀਕ ਹੈ, ਰੰਗ ਰੂਪ ਠੀਕ ਹੈ, ਜੋ ਚਾਹੀਦਾ ਸਾਨੂੰ?
ਹੂੰ।
ਕਹਿੰਦੇ ਬਾਕੀ ਸਭ ਠੀਕ ਹੈ। ਤੇ ਫਿਰ ਇੱਦਾਂ ਕਰਦੇ ਹਾਂ ਵੀ ਮੁੰਡਾ ਆ ਜਾਂਦਾ ਇੱਕ ਵਾਰੀ, ਉਹਨੂੰ ਦਿਖਾ ਕੇ ਫਿਰ ਆਪਾਂ ਪੱਕਾ। ਮੈਂ ਕਿਹਾ ਕਿਉਂ, ਜਦ ਸਭ ਕੁਝ ਠੀਕ ਹੈ ਫਿਰ ਕੀ ਦਿੱਕਤ ਹੈ?
ਹਾਂ।
ਕਹਿੰਦੇ ਫਿਰ ਮੁੰਡਾ ਹੈ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਡੱਬੇ ਮੰਗਾਓ ਭਾਈ, ਅਸੀਂ ਗਿਆਰਾਂ ਮੰਗਾਏ ਹੋਣੇ, ਉਹਨਾਂ ਨੇ ਜ਼ਿਆਦਾ ਮੰਗਾ ਲਏ। ਉਹ ਕੁੜੀ ਵਾਲੇ ਕੰਬਣ ਵੀ ਇਹ ਤੇ ਭਰਾ ਹੀ ਕਰੀ ਜਾਂਦਾ ਸਭ ਕੁਝ, ਮੁੰਡੇ ਨੂੰ ਤਾਂ ਅਸੀਂ ਪੁੱਛਿਆ ਨਹੀਂ ਅਜੇ। ਮੈਂ ਕਿਹਾ ਤੁਸੀਂ ਮੁੰ- ਕੁੜੀ ਨੂੰ ਸ਼ਗਨ ਦਿਓ। ਅਸੀਂ ਕਿਹਾ ਮੁੰਡੇ ਦਾ ਵੀ ਫੜਾਓ ਸ਼ਗਨ, ਦੇ ਦਾਂਗੇ ਉਹਨੂੰ ਆਪੇ, ਕਹਿ ਦਾਂਗੇ ਤੇਰਾ ਆ ਗਿਆ। ਰਿਸ਼ਤਾ ਹੋ ਗਿਆ। ਮੈਂ ਘਰ ਆ ਕੇ ਉਹਨੂੰ ਦੱਸਿਆ ਤੇਰਾ ਰਿਸ਼ਤਾ ਕਰ ਆਇਆ। ਕਹਿੰਦਾ ਕਿਹਦੇ ਨਾਲ? ਮੈਂ ਕਿਹਾ ਕੁੜੀ ਨਾਲ।
ਹਾਂ।
ਉਹ ਯਾਰ ਕਹਿੰਦਾ ਮੈਨੂੰ ਦਿਖਾ ਤਾਂ ਲੈਣੀ ਸੀ।
ਹਾਂ।
ਮੈਂ ਕਿਹਾ, ਕਹਿੰਦਾ ਮੈਂ ਹੁਣ ਆ ਜਾਂਦਾ, ਮੈਨੂੰ ਦਿਖਾ ਦਿਓ ਇੱਕ ਵਾਰੀ। ਮੈਂ ਕਿਹਾ ਦਿਖਾ ਦਿਆਂਗੇ, ਪਰ ਜੇ ਨਾ ਪਸੰਦ ਆਈ ਤੇ ਨਾ ਕਰ ਦੇਂਗਾ? ਯਾਰ ਨਾ ਕੀ ਕਰਨੀ ਹੁਣ, ਜਦ ਤੂੰ ਕਰ ਹੀ ਆਇਆ ਯਾਰ, ਫਿਰ ਹੁਣ ਮੈਂ ਕੀ ਕਰਾਂ।
ਕਿਆ ਬਾਤ ਹੈ,
ਭਾਜੀ ਮੇਰੇ ਭਰਾ ਨੇ ਵਿਆਹ 'ਤੇ ਜਾ ਕੇ ਕੁੜੀ ਵੇਖੀ, ਮੇਰਾ ਕਿਹਦੇ ਨਾਲ ਵਿਆਹ ਹੋਣ ਲੱਗਿਆ।
ਕਮਾਲ ਹੈ ਭਾਜੀ। ਤੇ ਹੁਣ ਦਾ ਪਰਿਵਰਤਨ ਵੇਖ ਲਓ,
ਭਾਜੀ ਅੱਜ ਦੱਸੋ, ਅੱਜ ਕੋਈ ਇੱਦਾਂ ਕਰ ਸਕਦਾ?
ਕਦੇ ਵੀ ਨਹੀਂ ਹੋ ਸਕਦਾ।
ਔਰ ਮੈਂ ਕਹਿ ਦਿੱਤਾ, ਮਤਲਬ ਘਰਦਿਆਂ ਨੇ ਕਹਿ ਦਿੱਤਾ ਠੀਕ ਆ, ਬਰਾਤ ਲੈ ਕੇ ਤੁਰ ਪਿਆ, ਠੀਕ ਹੈ, ਜਦ ਚੱਲੇ ਹਾਂ ਤੇ ਚੱਲੇ ਹਾਂ ਵਿਆਹ।